ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਧੰਨ ਸੋ ਵੇਲਾ ਜਿਤ ਦਰਸ਼ਨ ਕਰਨਾ, ਹਉ ਬਲਿਹਾਰੀ ਸਤਿਗੁਰ ਚਰਨਾ। ਦਰਸ਼ਨ ਪਿਆਸੀ ਦਿਨ ਰਾਤ, ਚਿਤਵੋ ਅਨਦਿਨ ਨੀਤ। ਖੋਲ ਕਪਟ ਗੁਰ ਮੇਲੀਆ, ਨਾਨਕ ਹਰ ਸੰਗ ਮੀਤ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਆਸਾ ਮਹੱਲਾ ਪੰਜਵਾਂ। ਬਾਂਛਤ ਨਾਹੀ ਸੋ ਬੇਲਾ ਆਈ, ਬਿਨ ਹੁਕਮੈ ਕਿਉ ਬੁਝੈ ਬੁਝਾਈ। ਬਾਂਛਤ ਨਾਹੀ ਸੋ ਬੇਲਾ ਆਈ, ਬਿਨ ਹੁਕਮੈ ਕਿਉ ਬੁਝੈ ਬੁਝਾਈ। ਠੰਡੀ ਤਾਤੀ ਮਿੱਟੀ ਖਾਈ, ਉਹ ਨਾ ਬਾਲਾ ਬੁੱਢਾ ਭਾਈ। ਰਹਾਉ। ਨਾਨਕ ਦਾਸ ਸਾਧ ਸਰਨਾਈ, ਗੁਰ ਪ੍ਰਸਾਦ ਭਉ ਪਾਰ ਪਰਾਈ। ਨਾਨਕ ਦਾਸ ਸਾਧ ਸਰਨਾਈ, ਗੁਰ ਪ੍ਰਸਾਦ ਭਉ ਪਾਰ ਪਰਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰੇ, ਗੁਰੂ ਸਵਾਰੇ, ਸਤਸੰਗੀ ਜਨੋ, ਰੋਜ਼ਾਨਾ ਦੀ ਤਰ੍ਹਾਂ ਪਾਤਸ਼ਾਹ ਜੀ ਕੀ ਅਪਾਰ ਕਿਰਪਾ ਬਖਸ਼ਿਸ਼ ਦਾ ਸਦਕਾ ਅੰਮ੍ਰਿਤ ਵੇਲੇ ਦੇ ਦੀਵਾਨਾਂ ਵਿਖੇ ਹਾਜ਼ਰੀਆਂ ਲਵਾ ਰਹੇ ਹਾਂ। ਆਓ ਲੜੀਵਾਰ ਸ਼ਬਦ ਦੀ ਵਿਚਾਰ ਨਾਲ ਜੁੜਨਾ ਕਰੀਏ ਜੀ। ਅੱਜ ਦਾ ਪਵਿੱਤਰ ਸ਼ਬਦ ਰਾਗ ਆਸਾ ਮਹੱਲਾ ਪੰਜਵਾਂ, ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਪਵਿੱਤਰ ਉਪਦੇਸ਼ ਸ਼ਬਦ ਸ੍ਰੀ ਗ੍ਰੰਥ ਸਾਹਿਬ ਜੀ ਦੇ ਤਿੰਨ ਸੌ ਅਠੱਤਰ ਅੰਗ ਉੱਪਰ ਸੁਭਾਏਮਾਨ ਹੈ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਇਸ ਸ਼ਬਦ ਰਾਹੀਂ ਕੀ ਉਪਦੇਸ਼ ਬਖਸ਼ਿਸ਼ ਕਰਦੇ ਹਨ, ਆਓ ਆਰੰਭ ਕਰਕੇ ਸਰਵਣ ਕਰੀਏ। ਉਸ ਤੋਂ ਪਹਿਲਾਂ ਗੁਰੂ ਕਾ ਬਖਸ਼ਿਆ ਫਤਿਹ ਦਾ ਨਾਰਾ ਕਰੋ ਬੁਲੰਦ, ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਆਸਾ ਮਹਲਾ ਪੰਜਵਾਂ। ਬਾਂਛਤ ਨਾਹੀ ਸੋ ਬੇਲਾ ਆਈ, ਬਿਨ ਹੁਕਮੈ ਕਿਉ ਬੁਝੈ ਬੁਝਾਈ। ਪੰਜਵੇਂ ਪਾਤਸ਼ਾਹ ਜੀ ਕਹਿੰਦੇ ਹਨ, ਭਾਵੇਂ ਮਨੁੱਖ ਬਾਂਛਤ ਭਾਵ ਇਹ ਇੱਛਾ ਨਹੀਂ ਰੱਖਦਾ, ਇਹ ਨਹੀਂ ਚਾਹੁੰਦਾ ਕਿ ਮੈਨੂੰ ਮੌਤ ਆਵੇ, ਪਰ ਮੌਤ ਦਾ ਸਮਾਂ ਉਹ ਵੇਲਾ ਫਿਰ ਵੀ ਆ ਜਾਂਦਾ ਹੈ। ਪ੍ਰੀਤਮ ਜੀ ਦਾ ਬਚਨ ਹੈ, ਸੁਖ ਕੋ ਮੰਗੈ ਸਭ ਕੋ, ਦੁੱਖ ਨਾ ਮੰਗੈ ਕੋਏ। ਸੁੱਖ ਸਾਰੇ ਹੀ ਭਾਲਦੇ ਆ, ਦੁੱਖ ਨੂੰ ਕੋਈ ਨਹੀਂ ਮੰਗਦਾ, ਪਰ ਦੁੱਖ ਵੀ ਆਪਣੇ ਸਮੇਂ ਮੁਤਾਬਕ ਕਰਮਾਂ ਦਾ ਫਲ ਭੁਗਤਾਉਣ ਆ ਹੀ ਜਾਂਦਾ। ਇਸੇ ਤਰ੍ਹਾਂ ਸਾਰੇ ਹੀ ਜੀਵਨ ਲੋਚਦੇ ਆ, ਮਰਨਾ ਕੋਈ ਨਹੀਂ ਚਾਹੁੰਦਾ, ਪਰ ਜਿਹੜਾ ਸਮਾਂ ਰੱਖਿਆ ਪਰਮੇਸ਼ਰ ਨੇ ਜੀਵ ਦੀ ਮੌਤ ਦਾ, ਉਹ ਆਪਣੇ ਸਮੇਂ ਨਾਲ ਪਹੁੰਚ ਜਾਂਦਾ ਹੈ। ਜਿਵੇਂ ਪ੍ਰੀਤਮ ਦਾ ਬਚਨ ਹੈ ਕਿ ਦਰਿਆਵੈ ਕੰਨੈ ਬਗੁਲਾ ਬੈਠਾ ਕੇਲ ਕਰੇ, ਕੇਲ ਕਰਿੰਦੇ ਹੰਝ ਨੂੰ ਅਚਿੰਤੇ ਬਾਜ ਪਏ, ਬਾਜ ਪਏ ਤਿਸ ਰੱਬ ਦੇ ਕੇਲਾਂ ਵਿਸਰੀਆਂ, ਜੋ ਮਨ ਚਿੱਤ ਨਾ ਚੇਤੇ ਸਨ ਸੋ ਗਾਲੀ ਰੱਬ ਕੀਆਂ। ਤਾਂ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਹਨ ਕਿ ਇਸ ਮੌਤ ਨੂੰ ਭਾਵੇਂ ਅਸੀਂ ਨਹੀਂ ਚਾਹੁੰਦੇ, ਪਰ ਮੌਤ ਨੇ ਆਪਣੇ ਸਮੇਂ ਨਾਲ ਆਉਣਾ ਹੈ। ਬਾਂਛਤ ਨਾਹੀ ਸੋ ਵੇਲਾ ਆਈ, ਬਿਨ ਹੁਕਮੈ ਕਿਉ ਬੁਝੈ ਬੁਝਾਈ। ਇਹ ਪਰਮੇਸ਼ਰ ਦਾ ਹੁਕਮ ਹੈ। ਉਸ ਹੁਕਮ ਨੂੰ ਸਮਝਣ ਵਾਸਤੇ ਗੁਰੂ ਨੂੰ ਪੁੱਛਣਾ ਚਾਹੀਦਾ ਹੈ। ਗੁਰੂ ਤੋਂ ਮਿਲੇ ਦੇ ਬਗੈਰ, ਗੁਰੂ ਦੇ ਕੋਲੋਂ ਸਮਝੇ ਤੋਂ ਬਗੈਰ, ਗੁਰੂ ਦੀ ਆਗਿਆ ਮੰਨੇ ਤੋਂ ਬਗੈਰ ਅਸੀਂ ਇਹ ਕਾਲ ਰੂਪੀ ਮੌਤ ਤੋਂ ਕਿਵੇਂ ਬਚ ਸਕਦੇ ਹਾਂ? ਭਾਵ ਸਾਡਾ ਜੰਮਣਾ ਮਰਨਾ ਕਿਵੇਂ ਹਟ ਸਕਦਾ ਹੈ? ਕਬੀਰ ਸਾਹਿਬ ਜੀ ਦਾ ਬਚਨ ਹੈ, ਮਾਨਸ ਬਪੜਾ ਮੂਸਾ ਕੀਨੋ, ਮਾਨਸ ਬਪੜਾ ਮੂਸਾ ਕੀਨੋ, ਮੀਚ ਬਲਈਆ ਖਈ ਹੈ ਰੇ। ਸੂਧੇ ਸੂਧੇ ਰਿੰਗ ਚਲੋ ਤੁਮ ਨਤਰਕ ਧੱਕਾ ਦਵਈ ਹੈ ਰੇ। ਬਾਰੇ ਬੂਢੇ ਤਰਨੇ ਭਈਆ ਸਭ ਹੂੰ ਜਮ ਲੈ ਜਈ ਹੈ ਰੇ। ਇਸ ਕਰਕੇ ਮੌਤ ਅਟਲ ਸਚਾਈ ਹੈ। ਜਿਵੇਂ ਇੱਥੇ ਇੱਕ ਉਦਾਹਰਨ ਹੈ, ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਇੱਕ ਦਿਨ ਭਾਈ ਮਰਦਾਨੇ ਨੂੰ ਕਹਿੰਦੇ, ਭਾਈ ਮਰਦਾਨਿਆ, ਜਾ ਸ਼ਹਿਰ ਚੋਂ ਆ ਦੋ ਪੈਸਿਆਂ ਦਾ ਸੌਦਾ ਲੈ ਕੇ ਆ। ਸਿਆਲਕੋਟ ਦੇ ਵਿੱਚ ਹਨ। ਔਰ ਗੁਰੂ ਪਿਆਰਿਓ, ਭਾਈ ਮਰਦਾਨਾ ਜੀ ਨੂੰ ਦੋ ਪੈਸੇ ਦਿੰਦੇ ਆ, ਕਹਿੰਦੇ ਇੱਕ ਪੈਸੇ ਦਾ ਸੱਚ ਤੇ ਇੱਕ ਪੈਸੇ ਦਾ ਝੂਠ ਲੈ ਕੇ ਆ। ਤੇ ਭਾਈ ਮਰਦਾਨਾ ਜੀ ਬਾਜ਼ਾਰ ਵਿੱਚ ਵੜਦੇ ਆ, ਦੁਕਾਨਾਂ ਤੋਂ ਪੁੱਛਦੇ ਆ, ਭਾਈ ਇਹ ਸੌਦਾ ਦਿਓ। ਦੁਕਾਨਦਾਰ ਕਹਿੰਦੇ ਆ, ਕੋਈ ਸੌਦਾ ਥੋੜਾ ਹੀ ਹੁੰਦਾ ਸੱਚ ਤੇ ਝੂਠ। ਪੁੱਛਦਾ ਪੁੱਛਦਾ ਭਾਈ ਮਰਦਾਨਾ ਇੱਕ ਸੇਠ ਕੋਲ ਜਾ ਕੇ ਜਦ ਫਿਰ ਬੇਨਤੀ ਕਰਦਾ ਹੈ ਤੇ ਉਹ ਸੇਠ ਕੁਝ ਸਤਸੰਗੀ ਸੀ ਜਾਂ ਉਹਨੇ ਇਹ ਗੱਲ ਸੁਣੀ ਸੀ ਕਿਤੋਂ, ਤਾਂ ਗੁਰੂ ਪਿਆਰਿਓ ਉਸਨੇ ਕਾਗਜ਼ ਲਿਆ, ਉਹਦੇ ਉੱਤੇ ਲਿਖ ਦਿੱਤਾ, ਮਰਨਾ ਸੱਚ ਹੈ, ਜਿਉਣਾ ਝੂਠ ਹੈ। ਇਹ ਪਰਚੀ ਮਰਦਾਨੇ ਨੂੰ ਦੇਤੀ, ਦੋ ਪੈਸੇ ਰੱਖ ਲਏ। ਮਰਦਾਨਾ ਉਹ ਪਰਚੀ ਲੈ ਕੇ ਸਤਿਗੁਰਾਂ ਦੇ ਕੋਲ ਆਉਂਦਾ ਕਿ ਭਾਈ ਇਹ ਸੌਦਾ ਮਿਲਿਆ ਮਹਾਰਾਜ। ਕਹਿੰਦੇ ਜਾ ਜਿਹੜੇ ਸੇਠ ਨੇ ਸੌਦਾ ਦਿੱਤਾ, ਸੌਦਾ ਸਹੀ ਆ, ਉਹਨੂੰ ਸੱਦ ਕੇ ਲਿਆ। ਕਹਿੰਦੇ ਉਹ ਸੇਠ ਨੂੰ ਬੁਲਾਇਆ ਜਾਂਦਾ ਹੈ ਤੇ ਪਾਤਸ਼ਾਹ ਕਹਿੰਦੇ, ਹਾਂ ਵੀ ਸੇਠਾ, ਸੌਦਾ ਤੇਰਾ ਸਹੀ ਆ, ਪਰ ਤੈਨੂੰ ਪੱਕਾ ਪਤਾ ਹੈ? ਕਹਿੰਦੇ ਜੀ ਪਤਾ ਹੀ ਹੈ, ਮੌਤ ਅਟਲ ਸਚਾਈ ਆ। ਤੇ ਸਤਿਗੁਰੂ ਪਾਤਸ਼ਾਹ ਨਾਲ ਉਹਦੀਆਂ ਗੱਲਾਂ ਬਾਤਾਂ ਕਰਦਿਆਂ ਪਿਆਰ ਪੈ ਗਿਆ। ਐਸਾ ਮਨ ਮੋਹਿਆ ਸਤਿਗੁਰਾਂ ਨੇ ਉਹ ਸੇਠ ਦਾ। ਉਸ ਨੂੰ ਸਤਿਗੁਰੂ ਪਾਤਸ਼ਾਹ ਜੀ ਆਪਣੇ ਨਾਲ ਹੀ ਲੈ ਗਏ। ਲਗਭਗ ਛੇ ਮਹੀਨੇ ਉਹ ਸਤਿਗੁਰਾਂ ਦੇ ਨਾਲ ਯਾਤਰਾ ਤੇ ਰਿਹਾ। ਪਿੱਛੇ ਪਰਿਵਾਰ ਨੂੰ ਬੜਾ ਫਿਕਰ ਹੋ ਗਿਆ ਕਿ ਸਾਡਾ ਮੈਂਬਰ ਘਰ ਦਾ ਕਿੱਧਰ ਗਿਆ। ਛੇ ਮਹੀਨਿਆਂ ਬਾਅਦ ਇੱਕ ਦਿਨ ਪਾਤਸ਼ਾਹ ਕਹਿੰਦੇ, ਸੇਠਾ, ਕਿਸੇ ਨੇ ਤੇਰੇ ਘਰ ਸੁਨੇਹਾ ਲਾ ਦਿੱਤਾ ਵੀ ਤੂੰ ਮਰ ਗਿਆ।
ਤੇ ਤੇਰੇ ਘਰ ਵਾਲੀ ਜਿਹੜੀ ਹੈ ਉਹ ਮਰਨ ਨੂੰ ਤਿਆਰ ਹੈ, ਲੱਕੜਾਂ ਦੀ ਚਿਖਾ ਬਣਾ ਕੇ ਤੇਰੇ ਬੈਰਾਗ 'ਚ ਮੱਚਣ ਨੂੰ ਤਿਆਰ ਹੈ, ਮਰਨ ਨੂੰ ਤਿਆਰ ਹੈ। ਤੇ ਸੇਠ ਕਹਿੰਦਾ ਜੀ ਐ ਨਾ ਕਰੋ, ਮੈਨੂੰ ਹੁਣੇ ਘਰੇ ਭੇਜੋ, ਉਹਨੂੰ ਨਾ ਮਰਨ ਦਿਓ, ਬਚਾ ਦਿਓ। ਪਾਤਸ਼ਾਹ ਨੇ ਪ੍ਰੀਖਿਆ ਲਈ ਸੀ। ਜਦੋਂ ਉਹਨੇ ਵਾਰ-ਵਾਰ ਬੇਨਤੀ ਕੀਤੀ, ਪਾਤਸ਼ਾਹ ਜੀ ਨੇ ਕਿਹਾ ਅੱਖਾਂ ਬੰਦ ਕਰ, ਔਰ ਥੋੜੇ ਸਮੇਂ ਦੇ ਬਾਅਦ ਹੀ ਉਹ ਸੇਠ ਨੂੰ ਘਰ ਪਹੁੰਚਾ ਦਿੱਤਾ। ਕੀ ਵੇਖਦਾ ਵਾਕਿਆ ਉਹਦੀ ਘਰਵਾਲੀ ਜਿਹੜੀ ਹੈ ਮਰਨ ਨੂੰ ਤਿਆਰ ਸੀ, ਚਿਖਾ ਬਣਾ ਕੇ ਅੱਗ ਲਾ ਕੇ ਵਿੱਚ ਬਹਿਣਾ ਸੀ। ਤਾਂ ਉਸ ਤੋਂ ਬਾਅਦ ਗੁਰੂ ਪਿਆਰਿਓ ਕਾਫੀ ਸਮਾਂ ਬਤੀਤ ਹੋਇਆ, ਸਤਿਗੁਰੂ ਫਿਰ ਕਿਤੇ ਉਸ ਤੇ ਬਾਰ ਵੀ ਜਾਂਦੇ ਐ, ਆਵਾਜ਼ ਮਾਰਦੇ ਐ, ਸੇਠਾ ਗੱਲ ਸੁਣ। ਤਾਂ ਗੁਰੂ ਪਿਆਰਿਓ ਉਸ ਦੀ ਘਰਵਾਲੀ ਨੂੰ ਫਿਰ ਪਤਾ ਲੱਗਿਆ ਵੀ ਉਹੀ ਸਾਧੂ ਫਿਰ ਆ ਗਏ ਐ, ਮੇਰੇ ਘਰ ਵਾਲੇ ਨੂੰ ਫਿਰ ਨਾਲ ਲੈ ਜਾਣਗੇ। ਤਾਂ ਉਹ ਸੇਠ ਦਾ ਨਾਮ ਸੀ ਮੂਲਾ ਖੱਤਰੀ। ਮੂਲੇ ਨੂੰ ਕਹਿੰਦੀ ਪਿੱਛੇ ਲੁਕ ਜਾ, ਪਿੱਛੇ ਲੁਕ ਜਾ, ਸਾਧ ਫੇਰ ਆ ਗਿਆ। ਕਹਿੰਦੇ ਉਹ ਘਰ ਵਾਲੇ ਤੋਂ ਡਰਦਾ ਹੋਇਆ ਪਿੱਛੇ ਲੁਕ ਗਿਆ। ਪਿੱਛੇ ਨੌਰਾ ਸੀ ਪਾਥੀਆਂ ਵਾਲਾ, ਪਸ਼ੂਆਂ ਵਾਲਾ, ਉਹ ਪਿੱਛੇ ਲੁਕ ਗਿਆ। ਤੇ ਉਹ ਬਾਬਾ ਜੀ ਨੂੰ ਕਹਿਣ ਲੱਗੀ ਉਹਦੀ ਘਰ ਵਾਲੀ ਉਹ ਘਰੇ ਹੈ ਨਹੀਂਗਾ। ਪਾਤਸ਼ਾਹ ਕਹਿੰਦੇ ਚੱਲ ਪਰਦਾਨਿਆ ਪਈ, ਨਹੀਂ ਹੈਗਾ ਤਾਂ ਨਹੀਂ ਹੋਣਾ। ਸਾਧ ਜੇ ਬੋਲੇ ਸਹਿ ਸੁਭਾਏ, ਸਾਧ ਕਾ ਬੋਲਿਆ ਬਿਰਥਾ ਨਾ ਜਾਏ। ਪਾਤਸ਼ਾਹ ਉੱਥੋਂ ਹਟ ਕੇ ਚਲੇ ਗਏ, ਬਾਹਰ ਫਿਰਨੀ ਤੇ ਆ ਗਏ। ਇਹਨੇ ਮਗਰੋਂ ਆਵਾਜ਼ ਮਾਰੀ ਤੇ ਉਹ ਤੋਂ ਆਇਆ ਨਾ, ਤੇ ਉਹ ਵਿਲਕੀ ਜਾਵੇ ਪਿੱਛੇ ਪਿਆ। ਕਹਿੰਦੇ ਕੀ ਹੋ ਗਿਆ? ਕਹਿੰਦੇ ਸੱਪ ਲੜ ਗਿਆ। ਉੱਥੇ ਗਭੀਰੇ ਸਨ ਪਾਥੀਆਂ ਵਾਲੇ, ਉਹਨਾਂ ਵਿੱਚ ਸੱਪ ਰਹਿੰਦੇ ਆ, ਤੇ ਉਹ ਸੱਪ ਉਹਦੇ ਲੜ ਗਿਆ। ਤੇ ਫਿਰ ਉਹਨੂੰ ਫਟਾਫਟ ਬਚਾਉਣ ਦੀ ਕੋਸ਼ਿਸ਼ ਕੀਤੀ, ਆਂਢੀ ਗੁਆਂਢੀ ਨੂੰ ਸੱਦਿਆ, ਰੌਲਾ ਪਾ ਕੇ ਉਹਨੂੰ ਮੰਜੇ ਤੇ ਪਾ ਕੇ ਫਟਾਫਟ ਬਾਬੇ ਨਾਨਕ ਦੇ ਕੋਲ ਫਿਰਨੀ ਤੇ ਲੈ ਕੇ ਆਂਦਾ, ਜਿੱਥੇ ਸਤਿਗੁਰੂ ਬੈਠੇ ਸੀਗੇ। ਔਰ ਕਹਿਣ ਲੱਗੇ ਮਹਾਰਾਜ ਬਚਾਓ ਬਚਾਓ। ਕੀ ਹੋ ਗਿਆ ਭਾਈ? ਮਹਾਰਾਜ ਤੁਹਾਡਾ ਸੇਵਕ ਹੈ ਮੂਲਾ ਖੱਤਰੀ। ਕਹਿੰਦੇ ਫੇਰ? ਕਹਿੰਦੇ ਜੀ ਇਹ ਮਰ ਗਿਆ, ਸੱਪ ਲੜ ਗਿਆ। ਭਾਈ ਇਹ ਕਿੱਥੇ ਸੀ? ਕਹਿੰਦੇ ਘਰੇ ਸੀਗਾ ਜੀ ਪਿੱਛੇ। ਪਾਤਸ਼ਾਹ ਕਹਿੰਦੇ ਹੁਣ ਤਾਂ ਇਹ ਘਰੇ ਵੀ ਹੈ ਨਹੀਂਗਾ, ਭਾਵ ਸਰੀਰ ਵਿੱਚ ਵੀ ਹੈ ਨਹੀਂਗਾ, ਹੁਣ ਇਹਨੂੰ ਦਸਵੇਂ ਜਾਮੇ ਵਿੱਚ ਸੰਭਾਲਾਂਗੇ। ਫਿਰ ਉਹ ਮੂਲਾ ਖੱਤਰੀ ਕਈ ਜੂਨਾਂ ਦੇ ਵਿੱਚੋਂ ਲੰਘਦਾ ਹੋਇਆ ਅਖੀਰ ਖਰਗੋਸ਼ ਦੀ ਜੂਨ ਵਿੱਚ ਭਟਕ ਰਿਹਾ ਸੀ ਨੰਦੇੜ ਸਾਹਿਬ ਦੇ ਜੰਗਲਾਂ ਵਿੱਚ।
ਜਿੱਥੇ ਦਸਵੇਂ ਪ੍ਰੀਤਮ ਜਾਂਦੇ ਐ ਤੇ ਸਿੱਖਾਂ ਨੂੰ ਕਹਿੰਦੇ ਆ, ਲੱਭ ਗਿਆ, ਲੱਭ ਗਿਆ। ਕਹਿੰਦੇ ਕੀ ਲੱਭ ਗਿਆ? ਤੇ ਪਾਤਸ਼ਾਹ ਨੇ ਖਿੱਚ ਕੇ ਤੀਰ ਉਸ ਖਰਗੋਸ਼ ਦੇ ਮਾਰਿਆ। ਖਰਗੋਸ਼ ਦੇ ਵਿੱਚੋਂ ਮੂਲੇ ਦੀ ਰੂਹ ਨਿਕਲੀ ਤੇ ਪਾਤਸ਼ਾਹ ਜੀ ਦੇ ਚਰਨੀ ਆ ਲੱਗੀ। ਆਪਣੀ ਸਾਰੀ ਪਿਛਲੀ ਕਹਾਣੀ ਸੁਣਾਉਂਦਾ, ਮੈਂ ਕਿਵੇਂ ਵਿਛੜਿਆ ਸੀ, ਉਹ ਵਿਛੋੜਾ ਅੱਜ ਖਤਮ ਕੀਤਾ। ਤੋ ਕਹਿਣ ਤੋਂ ਭਾਵ ਹੈ ਕਿ ਮੌਤ ਇੱਕ ਅਟਲ ਸਚਾਈ ਹੈ। ਬਾਂਛਿਤ ਨਾਹੀ ਸੋ ਵੇਲਾ ਆਈ, ਜਿਸ ਵੇਲੇ ਨੂੰ ਬੰਦਾ ਨਹੀਂ ਚਾਹੁੰਦਾ ਕਿ ਆਵੇ ਮੇਰੇ ਤੇ ਮੌਤ ਦਾ ਸਮਾਂ, ਉਹ ਵੀ ਆ ਜਾਂਦਾ ਹੈ। ਬਿਨ ਹੁਕਮੈ ਕਿਉ ਬੁਝੈ ਬੁਝਾਈ, ਗੁਰੂ ਦੀ ਗੱਲ ਨੂੰ ਮੰਨੇ ਤੋਂ ਬਗੈਰ ਇਹ ਜਿਹੜਾ ਮੌਤ ਹੈ ਇਹਨੂੰ ਕਿਵੇਂ ਰੋਕਿਆ ਜਾ ਸਕਦਾ ਹੈ? ਕਾਲ ਰੂਪੀ ਅੱਗ ਤੋਂ ਕਿਵੇਂ ਬਚਿਆ ਜਾ ਸਕਦਾ ਹੈ? ਇਸ ਅੱਗ ਨੂੰ ਕਿਵੇਂ ਬੁਝਾਇਆ ਜਾ ਸਕਦਾ ਹੈ? ਅਖੀਰ ਠੰਡੀ ਤਾਤੀ ਮਿੱਟੀ ਖਾਈ, ਇਹ ਸਰੀਰ ਮਿੱਟੀ ਚੋਂ ਬਣਿਆ ਹੈ। ਕੋਈ ਇਸ ਨੂੰ ਪਾਣੀ ਵਿੱਚ ਬਹਾ ਦਿੰਦਾ ਮਰਨ ਤੋਂ ਬਾਅਦ, ਕੋਈ ਅੱਗ ਵਿੱਚ ਪਾ ਦਿੰਦਾ ਹੈ, ਠੰਡਾ ਪਾਣੀ, ਤੱਤੀ ਅੱਗ, ਮਿੱਟੀ, ਕੋਈ ਮਿੱਟੀ ਵਿੱਚ ਦਫਨਾ ਦਿੰਦਾ, ਕੋਈ ਅੱਗ ਵਿੱਚ ਸਾੜ ਦਿੰਦਾ, ਕੋਈ ਪਾਣੀ ਵਿੱਚ ਬਹਾ ਦਿੰਦਾ, ਤੇ ਇਸ ਸਰੀਰ ਰੂਪੀ ਮਿੱਟੀ ਨੂੰ ਅਖੀਰ ਮਿੱਟੀ ਆਪਣੇ ਵਿੱਚ ਵਿਲੀਨ ਕਰ ਲੈਂਦੀ ਹੈ, ਆਪਣੇ ਵਿੱਚ ਮਿਲਾ ਲੈਂਦੀ ਹੈ। ਬਾਬਾ ਫਰੀਦ ਜੀ ਸ਼ਾਇਦ ਇਸੇ ਵਿਸ਼ੇ ਤੇ ਕਹਿੰਦੇ ਹਨ, ਫਰੀਦਾ ਖਾਕ ਨ ਨਿੰਦੀਐ, ਖਾਕੂ ਜੇਡ ਨ ਕੋਏ, ਜੀਵਦਿਆਂ ਪੈਰਾਂ ਤਲੇ ਮੋਇਆ ਉੱਪਰ ਹੋਏ। ਅਖੀਰ ਇਹ ਜੀਵ ਇਸ ਪੰਜਾਂ ਤੱਤਾਂ ਦੇ ਵਿੱਚ ਮਿਲ ਜਾਂਦਾ ਹੈ। ਪਵਨੈ ਮੈਂ ਪਵਨ ਸਮਾਇਆ, ਜੋਤੀ ਮੈਂ ਜੋਤ ਰਲ ਜਾਇਆ, ਮਾਟੀ ਮਾਟੀ ਹੋਈ ਏਕ, ਰੋਵਨ ਹਾਰੇ ਕੀ ਕਮਨ ਟੇਕ। ਤਾਂ ਦੂਜੇ ਪਾਸੇ ਪਾਤਸ਼ਾਹ ਕਹਿੰਦੇ ਇਹ ਮਨੁੱਖ ਸੰਸਾਰ ਦੇ ਵਿੱਚ ਵਿਚਰਦਾ ਹੋਇਆ ਈਰਖਾ ਰੂਪੀ ਅੱਗ ਵਿੱਚ ਕਦੇ ਤਪਦਾ ਹੈ, ਕਦੇ ਤਮੋ ਗੁਣ ਵਿੱਚ ਹੁੰਦਾ ਹੈ ਤੇ ਕਦੇ ਰਜੋ ਗੁਣ ਵਿੱਚ ਹੁੰਦਾ ਹੈ ਤੇ ਕਦੇ ਸਤੋ ਗੁਣ ਵਿੱਚ, ਆਪਣਾ ਤਿੰਨਾਂ ਗੁਣਾਂ ਵਿੱਚ ਸਰੀਰ ਨੂੰ, ਜੀਵਨ ਨੂੰ ਬਤੀਤ ਕਰਦਾ ਹੋਇਆ ਅਖੀਰ ਮਰ ਜਾਂਦਾ ਹੈ। ਪਰ ਉਸ ਪਰਿਪੂਰਨ ਪਰਮੇਸ਼ਰ ਬ੍ਰਹਮਾਨੰਦ ਨੂੰ ਪ੍ਰਾਪਤ ਨਹੀਂ ਕਰਦਾ। ਆਓ ਉਹਦੇ ਨਾਲ ਜੁੜ ਗਏ, ਉਹ ਨਾ ਬਾਲਾ ਬੁੱਢਾ ਭਾਈ। ਜੇ ਕੋਈ ਕਹੇ ਕਿ ਪਰਮੇਸ਼ਰ ਨੇ ਬਹੁਤ ਮਾੜੀ ਕੀਤੀ, ਕਹਿੰਦੇ ਆ ਕਈ ਲੋਕ, ਕੋਈ ਬਚਪਨ ਵਿੱਚ ਮਰ ਜਾਂਦਾ, ਕੋਈ ਬੁਢਾਪੇ 'ਚ ਮਰ ਜਾਂਦਾ ਤੇ ਕੋਈ ਜਵਾਨੀ ਵਿੱਚ ਮਰ ਜਾਂਦਾ। ਅਸੀਂ ਕਹਿੰਦੇ ਆ ਤਾਂ ਬਹੁਤ ਮਾੜੀ ਹੋਈ, ਹਲੇ ਤਾਂ ਬੱਚਾ ਸੀ, ਹਲੇ ਤਾਂ ਇਹਨੇ ਜਵਾਨੀ ਵੀ ਨਹੀਂ ਦੇਖੀ, ਜਵਾਨੀ ਭੋਗਣੀ ਸੀ। ਪਰ ਪਰਮੇਸ਼ਰ ਨਾ ਤਾਂ ਬੱਚਾ ਹੈ, ਬਾਲਕਾਂ ਦੀ ਨਿਆਈ ਅਗਿਆਨੀ ਹੈ ਤੇ ਨਾ ਹੀ ਬੁੱਢਿਆਂ ਦੀ ਨਿਆਈ ਹੰਕਾਰੀ ਹੈ। ਉਹ ਪਰਮੇਸ਼ਰ ਤਾਂ ਹਮੇਸ਼ਾ ਇੱਕ ਰਸ ਰਹਿਣ ਵਾਲਾ ਹੈ। ਭਰਾਵੋ, ਅਸੀਂ ਉਹਨਾਂ ਪਰਮੇਸ਼ਰ ਨੂੰ ਪ੍ਰਾਪਤ ਕਰਨ ਲਈ ਮਨੁੱਖਾ ਦੇਹੀ ਮਿਲੀ ਆ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹੋ ਤੇਰੀ ਬਰੀਆ।
ਇਹ ਜਿਹੜੀ ਦੇਹ ਸਾਨੂੰ ਪ੍ਰਾਪਤ ਹੋਈ ਹੈ ਪਰਮੇਸ਼ਰ ਨੂੰ ਮਿਲਣ ਦੇ ਲਈ, ਸਾਨੂੰ ਉਸ ਨੂੰ ਮਿਲਣਾ ਚਾਹੀਦਾ। ਰਹਾਉ। ਨਾਨਕ ਦਾਸ ਸਾਧ ਸਰਨਾਈ, ਉਹਨੂੰ ਕਿਵੇਂ ਮਿਲੀਏ? ਧੰਨ ਗੁਰੂ ਨਾਨਕ ਦੇਵ ਜੀ ਕਹਿੰਦੇ ਸਾਧੂਆਂ ਦੀ ਸੰਗਤ ਕਰਕੇ, ਗੁਰੂ ਪਿਆਰਿਆਂ ਦੀ, ਗੁਰਮੁਖਾਂ ਦੀ ਸੰਗਤ ਕਰਕੇ, ਉਹਨਾਂ ਦੀ ਸ਼ਰਨ ਵਿੱਚ ਜਾ ਕੇ ਗੁਰ ਪ੍ਰਸਾਦ ਉਹਨਾਂ ਤੋਂ ਗੁਰ ਰੂਪੀ ਕਿਰਪਾ ਲੈ ਕੇ, ਗੁਰ ਭਾਵ ਉਪਦੇਸ਼, ਸਿਮਰਨ ਦੀ ਦਾਤ ਪ੍ਰਾਪਤ ਕਰਕੇ ਗੁਰ ਉਪਦੇਸ਼ ਲੈ ਕੇ ਫਿਰ ਉਸ ਨੂੰ ਜਪਿਆ ਜਾਵੇ ਪਰਮੇਸ਼ਰ ਦੇ ਡਰ ਵਿੱਚ ਰਹਿੰਦਿਆਂ ਹੋਇਆਂ। ਭਾਉ ਉਹਦੇ ਡਰ ਵਿੱਚ ਰਹਿ ਕੇ ਉਸ ਨਾਮ ਨੂੰ ਜਪਿਆ ਜਾਵੇ ਪਾਰ ਪਰਾਈ, ਤਾਂ ਇਹ ਜੀਵ ਸੰਸਾਰ ਸਮੁੰਦਰ ਤੋਂ ਪਾਰ ਹੋ ਸਕਦਾ ਹੈ। ਸੋ ਇਸ ਕਰਕੇ ਮੌਤ ਇੱਕ ਅਟਲ ਸਚਾਈ ਹੈ। ਇਸ ਵਿਸ਼ੇ ਤੇ ਪੰਜਵੇਂ ਪਾਤਸ਼ਾਹ ਜੀ ਨੇ ਕਿਹਾ ਕਿ ਮੌਤ ਨੇ ਭਾਈ ਆਉਣਾ ਹੀ ਆਉਣਾ ਹੈ। ਉਸ ਤੋਂ ਪਹਿਲਾਂ ਕਿ ਮੌਤ ਆਵੇ ਸਾਨੂੰ ਜਿਸ ਕੰਮ ਲਈ ਆਏ ਆ ਉਹ ਕੰਮ ਕਰ ਲੈਣਾ ਚਾਹੀਦਾ। ਪ੍ਰੀਤਮ ਦਾ ਬਚਨ ਹੈ, ਜਬ ਲਗ ਜਰਾ ਰੋਗ ਨਹੀਂ ਆਇਆ, ਜਿੰਨਾ ਚਿਰ ਤੈਨੂੰ ਬੁਢਾਪਾ ਨਹੀਂ ਆਇਆ। ਜਬ ਲਗ ਜਰਾ ਰੋਗ ਨਹੀਂ ਆਇਆ, ਜਬ ਲਗ ਕਾਲ ਗ੍ਰਸੀ ਨਹੀਂ ਕਾਇਆ। ਜਬ ਲਗ ਬਿਕਲ ਭਈ ਨੀ ਬਾਣੀ, ਭਜ ਲਹਿ ਰੇ ਮਨ ਸਾਰੰਗ ਪਾਣੀ। ਅਬ ਨਾ ਭਜਸ ਭਜਸ ਕਾ ਭਾਈ, ਆਵੈ ਅੰਤ ਨ ਭਜਿਆ ਜਾਈ। ਜਦੋਂ ਅੰਤ ਆ ਗਿਆ, ਮੌਤ ਆ ਗਈ, ਫੇਰ ਨਹੀਂ ਸਿਮਰਿਆ ਜਾਣਾ, ਫਿਰ ਮੌਤ ਤੋਂ ਭੱਜਿਆ ਵੀ ਨਹੀਂ ਜਾਣਾ। ਇਸ ਕਰਕੇ ਆਓ ਸਮੇਂ ਦੇ ਨਾਲ ਪ੍ਰਭੂ ਗੁਰੂ ਵਾਲੇ ਬਣ ਕੇ ਆਪਣਾ ਰਹਿੰਦਾ ਜੀਵਨ ਸਫਲਾ ਕਰੀਏ, ਸਿਮਰਨ ਕਰੀਏ, ਉਸ ਪਰਮੇਸ਼ਰ ਦੇ ਵਿੱਚ ਮਿਲੀਏ। ਬੋਲਦਿਆਂ ਅਨੇਕਾਂ ਅੱਖਰ ਬਾਅਦ ਘਾਟ ਹੋ ਜਾਂਦੇ। ਸਿੱਖ ਸੰਗਤਾਂ ਤੇ ਸਤਿਗੁਰੂ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਬੁਲਾਓ ਫਤਿਹ, ਪਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।